ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪੰਜ ਵਹਿੜਾਂ ਦਿਖਾਵਾਂਗੇ, ਤੋਕੜਾ, ਗੱਬਣਾ, ਚੈੱਕ ਪਾਸ, ਦੁੱਧ ਕਿੰਨਾ ਹੈਗਾ, ਕਿਹੜੀ ਹੱਡੀ ਵੀ ਹੈ, ਕੀ ਗੱਲ ਪਤਾ, ਡਿਟੇਲ ਸਾਰੀ ਵੀਰ ਤੋਂ ਪੁੱਛਾਂਗੇ। ਤੇ ਘਰੇਲੂ ਵੀਰ ਦੇ ਪਸ਼ੂ ਆ, ਵੀਰ ਕਹਿੰਦਾ ਤਾਜ਼ੇ ਪਸ਼ੂ ਜਦੋਂ ਉਹ ਜ਼ਿਆਦਾ ਪਾ ਪਾ ਲੈਂਦੇ ਆ ਤੋਕੜ ਵਿੱਚੋਂ ਸੇਲ ਕਰ ਦਿੰਦੇ। ਮੇਨ ਗੱਲ ਸਟਾਰਟਿੰਗ ਪਹਿਲਾਂ ਦੱਸਦਾ, ਕਿਸੇ ਵੀ ਵੀਰ ਦੇ ਕੋਈ ਵੀ ਨਗ ਪਸੰਦ ਆਉਂਦਾ, ਤਸੱਲੀ ਕਰਨਾ ਤੁਹਾਡਾ ਫਰਜ਼ ਹੈ, ਤੁਸੀਂ ਪੇਮੈਂਟ ਲਾਉਣੀ ਹੈ, ਸਾਡਾ ਕੰਮ ਹੈ ਵੀਡੀਓ ਕਵਰ ਕਰਨਾ। ਕੋਲੇ ਆ ਕੇ ਤਸੱਲੀ ਕਰਕੇ ਡਾਕਟਰ ਆਪਦਾ ਨਾਲ ਲੈ ਕੇ ਚੈੱਕ ਕਰਾ ਕੇ ਲਿਜਾ ਸਕਦੇ ਹੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਆਪਣਾ ਨਾਮ ਹੈ ਜੀ ਬਿਕਰਮਜੀਤ, ਦਾਨਗੜ੍ਹ ਪਿੰਡ ਹੈ ਜੀ ਮੇਰਾ, ਧਨੌਲੇ ਦੇ ਬਿਲਕੁਲ ਦੋ ਕਿਲੋਮੀਟਰ ਤੇ ਜੀ।
ਜ਼ਿਲ੍ਹਾ ਬਰਨਾਲਾ, ਧਨੌਲੇ ਦੇ ਨਾਲ ਆ ਗਿਆ। ਮੋਬਾਈਲ ਨੰਬਰ ਜੀ ਆਪਣਾ?
ਸਤਾਨਵੇਂ ਸੱਤ ਸੌ ਨੜਿਨਵੇਂ ਪੰਦਰਾਂ ਦੋ ਸੌ ਤਿਹੱਤਰ ਵੀਰੇ, ਪੰਦਰਾਂ ਦੋ ਸੌ ਤਿਹੱਤਰ ਜੀ।
ਸਤਾਨਵੇਂ ਸੱਤ ਸੌ ਨੜਿਨਵੇਂ ਪੰਦਰਾਂ ਦੋ ਸੌ ਤਿਹੱਤਰ।
ਹਾਂਜੀ,
ਜਿਹੜੇ ਆਪਾਂ ਪਸ਼ੂ ਵਿਕਾਊ ਕਰਿਆ, ਤੁਸੀਂ ਆਫ ਕੈਮਰਾ ਮੈਨੂੰ ਦੱਸਿਆ ਵੀ ਤੋਕੜਾ ਆਪਾਂ ਵੇਚ ਦਿੰਦੇ ਹਾਂ, ਸੱਜਰ ਪਾ ਲੈਂਦੇ ਹਾਂ, ਹਨਾ ਜੀ?
ਇੱਧਰ ਪਾ ਲੈਂਦੇ ਹਾਂ। ਹਾਂਜੀ,
ਪਹਿਲੇ ਨੰਬਰ ਜਿਹੜੀ ਬੈੜ ਦੇਖ ਰਹੇ ਆ, ਕਿਹੜਾ ਸੂਆ, ਕੀ ਗੱਲਬਾਤ ਹੈ ਇਹਦੀ?
ਇਹਦੇ ਜੀ ਆਪਣੇ ਕੋਲੇ ਪਹਿਲਾਂ ਸੂਈ ਹੋਈ ਹੈ ਜੀ, ਦੂਜੀ ਵਾਰ ਇਹ ਸਾਢੇ ਛੇ ਤੋਂ ਸੱਤ ਮਹੀਨੇ ਦੇ ਵਿੱਚ ਗੱਭਣਾ ਹੀ, ਚੈੱਕ ਪਾਸ ਆ ਜੀ ਆਪਣੇ ਕੋਲ, ਥਣ ਪਾਸ ਕਰਾਊਗੀ ਜੀ।
ਜੀ। ਦੁੱਧ ਥਣ ਪਾਸ ਕਰਾ ਦੂਗੀ
ਦੁੱਧ ਛੇ ਕਿਲੋ ਜੀ, ਕਿਉਂਕਿ ਹੁਣ ਇਹ ਆਪਾਂ ਇਹਨੂੰ ਡਰਾਈ ਕਰ ਰਹੇ ਹਾਂ ਜੀ।
ਜੀ? ਤੇ ਰੇਟ ਵੀਰੇ ਇਹਦਾ?
ਰੇਟ ਇਹਦਾ ਆਪਾਂ ਪੰਜਾਹ ਹਜ਼ਾਰ ਨੈਟ ਮੰਗਦੇ ਹਾਂ ਜੀ।
ਮਾੜਾ ਮੋਟਾ ਛੋਟ ਛੱਪਾ ਹੋ ਜਾਊਗਾ?
ਸੋਰ ਸੱਪਾ ਤਾਂ ਕੁਛ ਨਹੀਂ, ਆਪਾਂ ਪਹਿਲੀ ਰੇਟ ਹੀ ਉਸ ਹਿਸਾਬ ਨਾਲ ਮੰਗੇ ਜੀ, ਆਪਾਂ ਵੱਧ ਨਹੀਂ ਮੰਗੇ ਜੀ, ਜਾਂ ਦੁੱਧ ਵੀ ਵੱਧ ਕਹੇ ਜੀ ਆਪਾਂ, ਹਨਾ।
ਚੈੱਕ ਕਰੋ। ਅੱਛਾ, ਆਪਣੀ ਚੈੱਕ ਕਰਾਈ ਵੀ, ਜਿਹੜਾ ਲਿਜਾਣ ਵਾਲਾ ਉਹ ਚੈੱਕ ਕਰਵਾ ਲਏ ਵੀ ਆਪਦੇ।
ਉਹ ਆਪਦੀ ਚੈੱਕ ਕਰਾ ਕੇ ਲੈ ਕੇ ਜਾਵੇ ਜੀ।
ਅੱਗੇ ਦੋ ਨੰਬਰ ਤੇ ਆ ਗਈ ਸਾਹੀਵਾਲ ਦੀ ਵੱਛੀ ਜੀ।
ਇਹ ਬੱਸੀ ਹੈ ਜੀ, ਇਹ ਬੱਸੀ ਹੈਗੀ ਜੀ ਆਪਣੀ, ਮੰਨ ਕੇ ਚੱਲੋ ਤੁਸੀਂ ਚਾਰ ਮਹੀਨੇ ਦੀ ਗੱਭਣ ਜੀ।
ਅੱਛਾ, ਚਾਰ ਮਹੀਨੇ ਦੀ ਗੱਭਣ, ਚੈੱਕ ਆ ਜਾਵਾਂ।
ਹਾਂਜੀ, ਚੈੱਕ ਹੈ ਜੀ।
ਰੇਟ ਇਹਦਾ ਜੀ?
ਇਹਦਾ ਰੇਟ ਆਪਾਂ ਪੈਂਤੀ ਹਜ਼ਾਰ ਮੰਗਦੇ ਹਾਂ ਜੀ।
ਪੈਂਤੀ ਹਜ਼ਾਰ ਦੋ ਨੰਬਰ ਵਾਲੀ ਦਾ।
ਹਾਂਜੀ, ਇਹ ਤੋਕੜਾ ਜੀ, ਮਤਲਬ ਏ ਆਈ ਕਰਾਈ ਹੋਈ ਹੈ, ਪਰ ਥੋੜਾ ਟਾਈਮ ਹੋਇਆ ਉਹਨੂੰ, ਆਪਾਂ ਮੰਨਣ ਨਹੀਂ ਜਾ ਸਕਦਾ, ਖਾਲੀ ਮੰਨ ਕੇ ਲੈ ਕੇ ਜਾਵੇ ਜੀ।
ਆ ਜਾਓ ਅੱਗੇ ਤਿੰਨ ਨੰਬਰ ਜਰਸੀ ਜੀ। ਜੀ। ਖਾਲੀ ਮੰਨ ਕੇ ਲੈ ਜੇ। ਦੁੱਧ ਕਿੰਨਾ ਜੀ?
ਸੱਤ ਕਿਲੋ ਦੁੱਧ ਹੈ ਜੀ, ਚਾਰ ਚਾਰ ਤੋਂ ਸਾਢੇ ਚਾਰ ਮਹੀਨੇ ਨੂੰ ਸੂਈ ਨੂੰ ਹੋਇਆ।
ਰੇਟ ਇਹਦਾ ਜੀ?
ਰੇਟ ਇਹਦਾ ਹੈਗਾ ਜੀ ਪੱਚੀ ਹਜ਼ਾਰ।
ਪੱਚੀ ਹਜ਼ਾਰ। ਆ ਜਾਓ ਚਾਰ ਨੰਬਰ ਤੇ ਜੀ।
ਹਾਂਜੀ, ਇਹ ਹੈਗੀ ਜੀ ਤਿੰਨ ਮਹੀਨੇ ਤੋਂ ਪਲੱਸ ਹੋ ਗਈ ਜੀ ਗੱਭਣ ਇਹ, ਤੇ ਦੁੱਧ ਇਹਦਾ ਹੈਗਾ ਸਾਢੇ ਛੇ ਸੱਤ ਲੀਟਰ ਜੀ।
ਜੀ। ਛੇ ਕਿਲੋ ਮੰਨ ਲਈਏ।
ਛੇ ਕਿਲੋ ਮੰਨ ਕੇ ਚੱਲੀਏ ਆਪਾਂ, ਘੱਟ ਤੋਂ ਘੱਟ ਮੰਨਾਂਗੇ।
ਚਾਰ ਮਹੀਨੇ ਤੋਂ ਉੱਪਰ ਚੈੱਕ ਆਈ ਜਾਵਾਂ।
ਆਹ ਆਪਣੀ ਚੈੱਕ ਪਾਸ ਹੈ ਜੀ।
ਤੇ ਰੇਟ ਇਹਦਾ ਹੀ ਚਾਰ ਨੰਬਰ ਦਾ?
ਰੇਟ ਇਹਦਾ ਹੈਗਾ ਜੀ ਪੈਂਤੀ ਹਜ਼ਾਰ।
ਅੱਗੇ ਆ ਗਈ ਪੰਜ ਨੰਬਰ ਕਾਲੀ ਜਰਸੀ ਜੀ।
ਹਾਂਜੀ, ਇਹਨੂੰ ਚਾਰ ਤੋਂ ਸਾਢੇ ਚਾਰ ਮਹੀਨੇ ਆ ਬੱਸੀ ਹੈ ਜੀ ਇਹਦੀ, ਇਹਨੂੰ ਸੂਈ ਨੂੰ ਹੋਇਆ ਮਤਲਬ, ਤੇ ਇਹਦੀ ਇਹ ਹੋਈ ਨਹੀਂ ਹਜੇ ਤੱਕ।
ਜੀ। ਅੱਛਾ ਅੱਛਾ, ਇਹ ਖਾਲੀ ਆ।
ਹਾਂਜੀ, ਦੁੱਧ ਇਹਦਾ ਹੈਗਾ ਜੀ ਅੱਠ ਲੀਟਰ, ਰੇਟ ਇਹਦਾ ਹੈਗਾ ਤੀਹ ਹਜ਼ਾਰ।
ਰੇਟ ਇਹਦਾ ਜੀ? ਅੱਛਾ, ਅੱਗੇ ਆ ਗਈ ਪਾਲਕ ਬੱਚੀ ਇੱਕ, ਇਹਦੀ ਜਾਣਕਾਰੀ
ਹਾਂਜੀ, ਇਹ ਸਭ ਇਹ ਸਵਾ ਕੁ ਸਾਲ ਦੀ ਬੱਸੀ ਹੈ ਜੀ ਆਪਣੀ, ਆਹ ਥਣ ਚਾਰ ਹੀ ਹੈ ਜੀ, ਤੇ ਇਹਦਾ ਆਪਾਂ ਵੀਹ ਹਜ਼ਾਰ ਮੰਗਦੇ ਜੀ।
ਜੀ। ਥਣ ਚਾਰ ਹੀ ਆ। ਇਹਦਾ ਰੇਟ ਕੀ ਰਹੂਗਾ ਜੀ? ਅੱਛਾ, ਇਹਦਾ ਵੀਹ ਹਜ਼ਾਰ।
ਹਾਂਜੀ,
ਜੇ ਕੋਈ ਵੀਰ ਇਕੱਠੀਆਂ ਸਾਰੀਆਂ ਲੈਂਦੇ ਹੋਏ ਦੇ ਦਾਂਗੇ ਆਪਾਂ।
ਉਹਨੂੰ ਤਾਂ ਫਿਰ ਉਹ ਮਾੜਾ ਮੋਟਾ ਫਿਰ ਆਪਾਂ ਛੋਟ ਛੱਪਾ ਵੀ ਕਰਾਂਗੇ ਜੀ, ਜੇ ਕੋਈ ਕੋਈ ਬੰਦਾ ਲੈ ਕੇ ਜਾਂਦਾ ਆਪਣੀ ਵੀ ਹਰਾਸਮੈਂਟ ਘਟੂਗੀ।
ਜੀ। ਪਿੰਡ ਦਾਨਗੜ੍ਹ, ਜ਼ਿਲ੍ਹਾ ਬਰਨਾਲਾ, ਧਨੌਲੇ ਦੇ ਨਜ਼ਦੀਕ ਆ ਗਿਆ।
ਹਾਂਜੀ ਹਾਂਜੀ, ਮੋਬਾਈਲ ਵੀ ਜੀ ਸਤਾਨਵੇਂ ਸੱਤ ਸੌ ਨੜਿਨਵੇਂ ਪੰਦਰਾਂ ਦੋ ਸੌ ਤਿਹੱਤਰ।
ਮੋਬਾਈਲ ਨੰਬਰ ਆਪਣਾ ਇੱਕ ਵਾਰੀ ਫੇਰ ਬੋਲ ਦਿਓ ਜੀ। ਸੋ ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ।